ਚੰਗ ਲਾਹ ਬਹੁਤ ਸਾਰੇ ਘਰਾਂ ਬਾਠੇ ਆ ਕੇ ਦਿੱਤੇ ਹਨ ਤਕਨੋਜੀ ਕਰਿਆ ਨੇ ਹੌਲੀ ਹੌਲੀ ਲਾ ਕੇ ਪੇੜਾ ਜੀ ਸਿੱਖ ਕਰਕੇ ਸਾਰੇ ਹੋ ਗਏ ਆ ਜੀ ਤੁਹਾਡਾ ਬਹੁਤ ਧੰਨਵਾਦ ਆ ਬੱਸ ਇੱਥੇ ਕੀ ਪ੍ਰੋਗਰਾਮ ਸੀ ਜੀ ਹਾਂ ਜੀ ਅਸੀਂ ਕਾਫੀ ਸਾਰੇ ਪਿੰਡਾਂ 'ਚ ਸਾਡਾ 4-5 ਪਿੰਡਾਂ 'ਚ ਦੌਰਾ ਸੀਗਾ ਵੱਖ-ਵੱਖ ਪਿੰਡਾਂ 'ਚ ਉਦਘਾਟਨ ਕੀਤੇ ਜੀ ਤੇ ਇੱਥੇ ਅਸੀਂ ਅੱਜ ਜਿਹੜਾ ਗਰਾਊਂਡ ਦਾ ਉਦਘਾਟਨ ਕਰ ਰਹੇ ਆ ਮਾਧਰਾਚ ਚੰਦੋਚ ਚੰਦਪੁਰ ਦੇ ਵਿੱਚ ਅਸੀਂ ਬਹੁਤ ਸਾਰੇ ਪਿੰਡਾਂ ਚ ਅਲਜ ਲਗਾਤਾਰ ਜਿਹੜੇ ਗਰਾਊਂਡਾਂ ਤੇ ਪਾਰਕਾਂ ਦੇ ਉਦਘਾਟਨ ਕੀਤੇ ਨੇ ਐਂਡ ਸਾਡੀ ਸਰਕਾਰ ਦਾ ਤੇ ਮਿਸ਼ਨ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਇਸੇ ਲੜੀ ਦੇ ਤਹਿਤ ਪਿੰਡਾਂ ਚ ਗਰਾਊਂਡ ਬਣਾਉਣੇ ਬਹੁਤ ਜ਼ਰੂਰੀ ਹੈ ਤਾਂ ਕਿ ਨੌਜਵਾਨਾਂ ਜਿਹੜੇ ਉਹ ਸਹੀ ਪਾਸੇ ਲੱਗ ਸਕਣ ਜੀ ਸੋ ਸਾਰੇ ਅਕਾਲਗੜ ਪਿੰਡ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਸਰਪੰਚ ਸਾਹਿਬ ਨੂੰ ਬਹੁਤ ਸਾਰੀਆਂ ਮੁਬਾਰਕਾਂ ਨੌਜਵਾਨ ਸਰਪੰਚ ਨੇ ਅੱਛਾ ਕੰਮ ਕਰ ਰਿਹਾ ਜੀ ਹਮ ਇੱਕ ਸਮੱਸਿਆ ਇਹਨਾਂ ਦੀ ਵਿੱਚ ਆਈ ਹੈ ਹਸਪੀਟਲ ਦੀ ਜਾਂ ਡਿਸਪੈਂਸਰੀ ਦੀ ਕਿਉਂਕਿ 41 ਦੇ ਵਿੱਚ ਬਹੁਤ ਸਾਰਾ ਮਰੀਜ਼ ਹੋ ਜਾਂਦਾ ਹੈ ਬਹੁਤ ਸਾਰੇ ਜਿਹੜੇ ਟ੍ਰੀਟਮੈਂਟ ਨੇ ਉਸੇ ਤੇ ਡਿਪੈਂਡ ਨੇ ਤੇ ਇੱਥੇ ਹੈ ਕਿ ਅੱਗੇ ਪਲੈਨਿੰਗ ਕੋਈ ਹਸਪੀਟਲ ਦੀ ਜ਼ਰੂਰ ਜੀ ਹਸਪੀਟਲ ਤਾਂ ਨਹੀਂ ਖੈਰ ਅਸੀਂ ਇੱਥੇ ਕਲੀਨਿਕ ਜ਼ਰੂਰ ਬਣਾਵਾਂਗੇ ਜਾਂ ਤੇ ਡਿਸਪੈਂਸਰੀ ਹੋ ਜਾਣੀ ਹੈ ਜਾਂ ਆਮ ਆਦਮੀ ਕਲੀਨਿਕ ਹੋ ਜਾਣਾ ਕਿਉਂਕਿ ਪਿੰਡ ਦੀ ਜ਼ਰੂਰਤ ਉਨੀ ਹੁੰਦੀ ਹੈ ਨਾਲ ਸ਼ਹਿਰ ਲੱਗਦੇ ਜੀ ਹਸਪਤਾਲ ਬਣਾਇਆ ਜਾਂਦਾ ਆ ਕਦੀ ਉਹ ਸਕੀਮ ਆਉਂਦੀ ਹੈ ਕਿ ਕਈ ਪਿੰਡਾਂ ਨੂੰ ਮਿਲ ਕੇ ਇੱਕ ਪਾਸੇ ਹਸਪਤਾਲ ਬਣਾਇਆ ਜਾ ਸਕਦਾ ਤਾਂ ਉਹ ਵੀ ਜ਼ਰੂਰ ਕਰਦਾਂਗੇ ਜੀ ਜੀ ਇੱਕ ਸਮੱਸਿਆਈ ਹੈ ਜੀ ਵੀ ਸੜਕਾਂ ਦੀ ਉਹਨੇ ਉਹਦੇ ਵਾਸਤੇ ਅੱਗੇ ਕੀ ਪਲਾਨਿੰਗ ਹੈ ਸੜਕਾਂ ਜੀ ਲਗਭਗ ਸਾਰੀਆਂ ਪਾਸ ਹੋ ਗਈਆਂ ਆਪਣੀਆਂ ਜਿੰਨੀਆਂ ਰਿਪੇਅਰਿੰਗ ਵਾਲੀਆਂ ਸੀ ਖਰੜਦੀਆਂ 200 ਦੇ ਤਕਰੀਬਨ ਸੜਕਾਂ ਉਹ ਵੀ ਪਾਸ ਹੋ ਗਈਆਂ ਨੇ ਜਿੰਨੀਆਂ ਵੱਡੀਆਂ ਲਿੰਕ ਰੋਡਸ ਨੇ ਉਹ ਵੀ ਮੰਡੀ ਬੋਰਡ ਨੇ ਉਹਦੇ ਪੈਸੇ ਜਿਹੜੇ ਮਨਜ਼ੂਰ ਕਰ ਲਏ ਆ ਜਲਦੀ ਜਿਹੜੀ ਮੈਂ ਡਿਟੇਲ ਦੇ ਵਿੱਚ ਇਹਦੀ ਖੁਸ਼ਖਬਰੀ ਹੈ ਉਹ ਦਵਾਂਗਾ ਆਮਾਦੀ ਪਾਰਟੀ ਜਿਹੜੀ ਹੈ ਇਹ ਉਹ ਨਸ਼ਿਆਂ ਵਿਰੁੱਧ ਹੋਈ ਹੋਈ ਹੈ ਯੁੱਧ ਨਸ਼ਿਆਂ ਬਦੋ ਚੱਲ ਰਹੀ ਹੈ ਮੁਹਿੰਮ ਚੱਲ ਰਹੀ ਹੈ ਤੇ ਆਪਣੀ ਅੱਗੇ ਪਲੈਨਿੰਗ ਜਿਹੜੀ ਨਸ਼ਿਆਂ ਦੀ ਹੈ ਤੁਹਾਨੂੰ ਆਪਣੇ ਇਲਾਕੇ ਦੇ ਵਿੱਚ ਕਿਉਂਕਿ ਆਪਾਂ ਤਾਂ ਖਰੜਾ ਇਲਾਕੇ ਦੇ ਵਿੱਚ ਬੈਠੇ ਆ ਕਿੰਨੇ ਜਿਹੜੇ ਆਇਡੈਂਟੀਫਾਈ ਹੋਏ ਨੇ ਜਿਹੜੇ ਨਸ਼ਿਆਂ ਨੂੰ ਵੇਚਦੇ ਨੇ ਜਾਂ ਕਰਦੇ ਨੇ ਦੇਖੋ ਸਾਰੇ ਪੰਜਾਬ 'ਚ ਲੰਬੇ ਸਮੇਂ ਤੋਂ ਜਿਹੜੇ ਨਸ਼ੇ ਦੇ ਸੌਦਾਗਰ ਇਹਨਾਂ ਨੇ ਜੜੀਆਂ ਜੜਾਂ ਆਪਣੀਆਂ ਲੰਬੀਆਂ ਕੀਤੀਆਂ ਹੋਈਆਂ ਸੀ ਤੇ ਚਾਹੇ ਸਪਲਾਈ ਉੱਪਰੋਂ ਜਿੱਥੇ ਵੀ ਹੁੰਦੀ ਹੈ ਵੇਚਣ ਵਾਲੇ ਇੱਥੇ ਬੈਠੇ ਅੰਦਰ ਹੀ ਸੋ ਜਿਨ੍ਹਾਂ ਨੇ ਵੀ ਨਸ਼ਾ ਮਾਵਾ ਦੇ ਪੁੱਤਾਂ ਨੂੰ ਨੌਜਵਾਨਾਂ ਨੂੰ ਛੋਟੀ-ਛੋਟੀ ਉਮਰ ਚ ਇੱਥੋਂ ਤੱਕ ਕਿ 14 14 15 15 ਸਾਲ ਦੇ ਬੱਚੇ ਵੀ ਚਿੱਟੇ ਤੇ ਲਾਤੇ ਤੇ ਜਿਨ੍ਹਾਂ ਨੇ ਵੀ ਇਹ ਕੰਮ ਕੀਤੇ ਨੇ ਆਪਣੇ ਮਹਿਲ ਮਨਾਰੇ ਬਣਾਏ ਨੇ ਲੋਕਾਂ ਦੇ ਘਰ ਖਰਾਬ ਕਰਕੇ ਲੋਕਾਂ ਦੇ ਘਰ ਉਜਾੜ ਕੇ ਤੇ ਉਹਨਾਂ ਦੇ ਘਰ ਤਾਂ ਸਾਡੀ ਸਰਕਾਰ ਨੇ ਨਹੀਂ ਰਹਿਣ ਦੇਣੇ ਇਹਦੇ ਨਾਲ ਜਰੂਰ ਜਿਹੜਾ ਇੱਕ ਡਰ ਤੇ ਪੈਦਾ ਹੁੰਦਾ ਹੀ ਹੈ ਤੇ ਕਿਉਂਕਿ ਜੇ ਔਰਤਾਂ ਵੀ ਵਿੱਚ ਦੇਖਿਆ ਵੀ ਔਰਤਾਂ ਬੜੇ ਫਕਰ ਨਾਲ ਕਹਿ ਰਹੀਆਂ ਵੀ ਅਸੀਂ ਘੜ ਅੱਜ ਦੇ ਵੇਚਦੇ ਕਸਿ ਤਾ ਪੁਰਾਣੇ ਵੇਚਦੇ ਆ ਤੇ ਇਹ ਬਹੁਤ ਬੁਰੀ ਗੱਲ ਹੈ ਕਿਉਂਕਿ ਔਰਤਾਂ ਜਦੋਂ ਬੱਚਿਆਂ ਨੂੰ ਡਾਂਟਣ ਆ ਤਾਂ ਬੱਚੇ ਸਿੱਧੇ ਪਾਸੇ ਲੱਗਦੇ ਹੀ ਆ ਜੇ ਔਰਤਾਂ ਵੀ ਨਾਲ ਰਲੀਆਂ ਹੋਈਆਂ ਨੇ ਤੇ ਫੇਰ ਹੁਣ ਜਦੋਂ ਘਰਾਂ ਦਾ ਨੁਕਸਾਨ ਹੁੰਦਾ ਤਾਂ ਸਾਰੀਆਂ ਮਾਵਾਂ ਝਟਕਣ ਗਈਆਂ ਤਾਂ ਸਹੀ ਵੀ ਪਹਿਲਾਂ ਤਾਂ ਕਰਨ ਤੋਂ ਝਟਕਣ ਗਈਆਂ ਵੀ ਕਰਨਾ ਨਹੀਂ ਤੇ ਫੇਰ ਤੁਸੀਂ ਇਸ ਗਲਤ ਰਾਹ ਤੇ ਪੈਣਾ ਨਹੀਂ ਤੇ ਇਹ ਪੰਜਾਬ ਸਰਕਾਰ ਦਾ ਇੱਕ ਬਹੁਤ ਜਿਹੜਾ ਵਧੀਆ ਉਪਰਾਹਲਾ ਜਿਹੜਾ ਸਹੀ ਟਾਈਮ ਕਰ ਦਿੱਤਾ ਗਿਆ। ਜਿਹੜੇ ਵਿਰੋਧੀ ਨੇ ਜੀ ਉਹ ਐਵੇਂ ਵੀ ਕਹਿੰਦੇ ਨੇ ਕਿ ਵੀ ਜਿਹੜੇ ਛੋਟੇ ਲੈਵਲ ਦੇ ਨੇ ਡਰੱਗਸ ਵੇਚਦੇ ਨੇ ਉਹਨਾਂ ਨੂੰ ਫੜਿਆ ਜਾਂਦਾ ਜਿਹੜੇ ਇਹਨਾਂ ਦਾ ਸਪੋਰਟ ਹੈ। ਹੁਣ ਦੇਖੋ ਤੁਸੀਂ ਕਹਿਆ ਵੀ ਛਾਤੀ ਤੇ ਹੱਥ ਮਾਰ ਕੇ ਬੀਬੀਆਂ ਕਹਿੰਦੀਆਂ ਨੇ ਅਸੀਂ ਵੇਚਣਾ ਹੈ ਤੇ ਉਹਨਾਂ ਨੂੰ ਕਿਸੇ ਦੀ ਸਪੋਰਟ ਤਾਂ ਹੈ ਨਾ ਉਹ ਕਿਉਂ ਨਹੀਂ ਫੜੇ ਜਾ ਰਹੇ? ਤੇ ਜਦੋਂ ਜਿਹੜੇ ਵੇਚਣ ਵਾਲੇ ਉਹ ਹੀ ਖਤਮ ਹੋ ਜਾਣਗੇ ਤੇ ਜਿਹੜੇ ਉੱਪਰੋਂ ਸਪਲਾਈ ਕਰਦੇ ਉਹ ਕਿਹਨੂੰ ਦੇਣਗੇ? ਜਦੋਂ ਪੰਜਾਬ 'ਚ ਕਿਸੇ ਪਿੰਡ 'ਚ ਕਿਸੇ ਸ਼ਹਿਰ ਦੇ ਵਿੱਚ ਕਿਸੇ ਨੇ ਕਹਿਣਾ ਹੀ ਨਹੀਂ ਵੀ ਅਸੀਂ ਤਾਂ ਵੇਚਣਾ ਨਹੀਂ। ਵੀ ਸਾਡਾ ਤਾਂ ਸਰਕਾਰ ਘਾਟਾ ਜੂਗੀ। ਤੇ ਉਹ ਵੇਚਣ ਵਾਲੇ ਵ ਖਰੀਦਣ ਵਾਲੇ ਨਹੀਂ ਜਦੋਂ ਕੋਈ ਵਜਣਾ ਹੈ ਵੇਚਣ ਵਾਲੇ ਆਪੇ ਹੀ ਖਤਮ ਹੋ ਜਾਣਗੇ ਖਰੀਦਣ ਵਾਲਿਆਂ ਨੂੰ ਖਤਮ ਕਰੋ ਹੁਣ ਅਕਾਲ ਤਖਤ ਦਾ ਵੀ ਕਰੋਲਾ ਪਿਆ ਹੋਇਆ ਜੀ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਦੇਖੋ ਇੱਕ ਧਾਰਮਿਕ ਮਸਲਾ ਹੈ ਇਹਨਾਂ ਦੀ ਆਪਸ ਸਾਰਾ ਜਿਹੜਾ ਤਾਣਾ ਬਾਣਾ ਇਸ ਮਸਲੇ ਤੇ ਚਸਤ ਤੇ ਨਹੀਂ ਹੋਣੀ ਚਾਹੀਦੀ ਇਹ ਸਾਡੀ ਧਾਰਮਿਕ ਆਸਥਾ ਦੇ ਨਾਲ ਲੋਕਾਂ ਦੀ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ ਹੈ ਤੇ ਬਟ ਅਫਸੋਸ ਹੈ ਕਿ ਇਹਨਾਂ ਮੁੱਦਿਆਂ ਜਨਰਲ ਵੀਰ ਸਿੰਘ ਨੇ ਕਿਹਾ ਕਿਹੜਾ ਹੁਕਮਨਾਮਾ ਜਾਰੀ ਹੁੰਦਾ ਹੈ ਉਹ ਗਲਿਆਰੇ ਦੇ ਅੰਦਰ ਤੱਕ ਹੀ ਹੁੰਦਾ ਹੈ ਬਾਹਰ ਪਬਲਿਕ ਦੇ ਵਿੱਚ ਨਹੀਂ ਲਾਗੂ ਹੁੰਦਾ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਦੇਖੋ ਮੈਂ ਤੁਹਾਨੂੰ ਕਿਹਾ ਕਿ ਇਹ ਸਾਰੀਆਂ ਧਾਰਮਿਕ ਮਸਲੇ ਨੇ ਜਨਤਾ ਦਾ ਦਿਮਾਗ ਹੈ ਜਿਹੜਾ ਉਹ ਗੁਰਬਾਣੀ ਨਾਲ ਜੋੜਨਾ ਚਾਹੀਦਾ ਹੈ ਸਾਡੇ ਇਸ ਐਸਜੀਪੀਸੀ ਦਾ ਮੇਨ ਕੰਮ ਆ ਜੇ ਇਸ ਚੀਜ਼ ਨੂੰ ਗੰਭੀਰਤਾ ਨਾਲ ਲਿਆ ਜਾਵੇ ਤਾਂ ਮੇਨ ਕੰਮ ਹੈਗਾ ਲੋਕਾਂ ਨੂੰ ਗੁਰਮਤ ਦੇ ਨਾਲ ਗੁਰਬਾਣੀ ਨਾਲ ਗੁਰੂ ਦੇ ਸ਼ਬਦ ਨਾਲ ਜੋੜਨਾ ਵਾਤੋ ਵਾਦ ਇਹੋ ਜੇ ਸਕੂਲ ਖੋਲੜੇ ਜਿਹਦੇ ਨਾਲ ਗੁਰਬਾਣੀ ਦਾ ਪ੍ਰਚਾਰ ਹੋ ਸਕੇ ਸਿਆਸਤ ਨੂੰ ਛੱਡ ਕੇ ਗੁਰਬਾਣੀ ਨਾਲ ਗੁਰੂ ਦੇ ਸ਼ਬਦ ਨਾਲੋਂ ਅਨਹਦ ਨਾਦ ਨਾਲ ਜੋੜਨ ਦੀ ਕਿਰਪਾ ਉਹਨਾਂ ਨੂੰ ਕਰਨੀ ਚਾਹੀਦੀ ਹੈ ਜਿੰਨਾ ਪੈਸਾ ਲੋਕ ਦਿੰਦੇ ਨੇ ਚਾਹੇ ਉਹ ਸ੍ਰੀ ਹਰ ਹਰਮੰਦਰ ਸਾਹਿਬ ਹੈ ਉਸ ਪੈਸੇ ਨੂੰ ਬੜੇ ਵਧੀਆ ਢੰਗ ਦੇ ਨਾਲ ਜਿਹੜਾ ਪਬਲਿਕ ਤੇ ਵਾਪਸ ਅੱਛੇ ਤਰੀਕੇ ਨਾਲ ਗੁਰਮਤ ਦੇ ਨਾਲ ਲੋਕਾਂ ਨੂੰ ਸੱਚ ਦੇ ਰਾਹ ਤੇ ਪਾਉਣ ਲਈ ਸੱਚਖੰਡ ਦੇ ਰਾਹ ਤੇ ਪਾਉਣ ਲਈ ਪਰਤੇ ਜਾ ਸਕਦਾ ਸਿਆਸਤ ਵਾਲੇ ਪੱਖ ਤੋਂ ਦੂਰ ਰਹਿਣਾ ਚਾਹੀਦਾ ਹੈ ਅ ਇਸ ਜਗ੍ਹਾ ਤੇ ਬੈਠ ਕੇ ਅ ਕੁਰਸੀ ਦੀ ਸੱਤਾ ਦੀ ਭੁੱਖ ਨਹੀਂ ਹੋਣੀ ਚਾਹੀਦੀ ਗੁਰੂ ਦਾ ਗਿਆਨ ਵੰਡਣ ਦੀ ਭੁੱਖ ਹੋਣੀ ਚਾਹੀਦੀ ਹੈ